ਦੋਸਤੋ, ਮੈਂ ਤੁਹਾਡਾ ਆਪਣਾ buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ। ਅਕਸਰ ਤੁਹਾਨੂੰ ਕਿਸੇ ਨਾ ਕਿਸੇ ਸ਼ਖਸੀਅਤ ਨਾਲ ਜਾਂ ਕਿਰਤੀ ਲੋਕਾਂ ਨਾਲ ਮੈਂ ਮਿਲਾਉਂਦਾ ਰਹਿਣਾ। ਅੱਜ ਮੇਰੇ ਕੋਲੇ ਆਏ ਨੇ ਗੁਰਨਾਮ ਸਿੰਘ, ਜਿਹੜੇ ਦੇਸੀ ਘਿਓ ਦੀਆਂ ਜਲੇਬੀਆਂ ਤੇ ਨਾਲ ਟਿੱਕੀਆਂ ਮਸੀਤਾ ਰੋਡ ਗੁਰਦੁਆਰਾ ਕਲਗੀਧਰ ਸਾਹਿਬ ਦੇ ਕੋਲ ਕੋਟ ਈਸੇ ਖਾਂ ਵਿੱਚ ਰੇਹੜੀ ਲਾਉਂਦੇ ਆ। ਤੇ ਮੈਂ ਥੋੜ੍ਹਾ ਜਿਹਾ ਦੱਸ ਦੇਵਾਂ ਕਿ ਇਹਨਾਂ ਦਾ ਇਹ ਜੱਦੀ ਪੁਸ਼ਤੀ ਕੰਮ ਹੈ। ਇਹਨਾਂ ਦੇ ਜਿਹੜੇ ਪਿਤਾ ਜੀ ਗੁਰਚਰਨ ਸਿੰਘ ਖਾਲਸਾ, ਪਹਿਲਾਂ ਉਹ ਟਿੱਕੀਆਂ ਅਤੇ ਜਲੇਬੀਆਂ ਦੀ ਰੇਹੜੀ ਲਾਉਂਦੇ ਸੀ ਤੇ ਬੜਾ ਨਾਂ ਸੀ ਉਹਨਾਂ ਦਾ। ਲੋਕ ਦੂਰੋਂ ਦੂਰੋਂ ਉਹਨਾਂ ਕੋਲ ਜਲੇਬੀਆਂ ਟਿੱਕੀਆਂ ਖਾ ਕੇ ਜਾਂਦੇ ਸੀ ਤੇ ਬਹੁਤ ਵਧੀਆ ਉਹਨਾਂ ਦਾ ਜਿਹੜਾ ਦੋਵੇਂ ਚੀਜ਼ਾਂ ਬੜੀਆਂ ਸਵਾਦ ਹੁੰਦੀਆਂ ਸੀ। ਤੇ ਅੱਜ ਵੀ ਜਿਹੜਾ ਉਹਨਾਂ ਦਾ ਬੇਟਾ ਮੇਰੇ ਨਾਲ ਬੈਠਾ ਗੁਰਨਾਮ ਸਿੰਘ, ਇਹ ਅੱਜ ਵੀ ਉਹ ਕੰਮ ਸੰਭਾਲ ਰਿਹਾ, ਪੜ੍ਹਿਆ ਹੋਣ ਦੇ ਬਾਵਜੂਦ ਵੀ ਇਹ ਕਿਰਤ ਕਰ ਰਿਹਾ। ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਅੱਜ। ਗੁਰਨਾਮ ਸਿੰਘ ਜੀ, ਕੀ ਹਾਲ ਚਾਲ ਨੇ?
ਹਾਲ ਚਾਲ ਜੀ, ਹਾਂਜੀ।
ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਮਾਲਕ ਦੀ।
ਹੋਰ ਸੁਣਾਓ, ਘਰ ਪਰਿਵਾਰ ਸਭ ਠੀਕ ਆ?
ਹਾਂਜੀ ਠੀਕ ਹੈ। ਹਾਂਜੀ ਅੰਕਲ ਜੀ, ਬਹੁਤ ਵਧੀਆ ਜੀ।
ਬਹੁਤ ਵਧੀਆ। ਤੇ ਗੁਰਨਾਮ ਜੀ, ਤੁਸੀਂ ਮੈਂ ਪਹਿਲਾ ਸਵਾਲ ਜੇ ਪੁੱਛਾਂ ਤੇ ਤੁਸੀਂ ਪੜ੍ਹੇ ਕਿੰਨੀਆਂ ਜੀ?
ਸਰ, ਸਾਡੀ ਸੀ ਐਮ ਐਸ ਹੋਈ ਹੋਈ ਹੈ।
ਅੱਛਾ।
ਉਹਦੇ ਵਿੱਚ ਵਿੱਚ ਪਲੱਸ ਕਰੀਏ ਅਤੇ ਨਾ ਸੰਗੀਤ ਦਾ ਵੀ, ਹਾਰਮੋਨੀਅਮ ਦਾ ਵੀ ਹੈਗਾ ਆਪਣੇ ਕੋਲ ਐਕਸਪੀਰੀਅੰਸ ਹੈਗਾ ਜੀ।
ਅੱਛਾ। ਅੱਛਾ।
ਹਾਂਜੀ। ਹਰ
ਤੇ ਗੁਰਨਾਮ ਸਿੰਘ, ਜਦੋਂ ਤੇਰਾ ਡੈਡੀ ਇਸ ਦੁਨੀਆ ਤੋਂ ਚਲਾ ਗਿਆ, ਕਿੰਨੇ ਕੁ ਸਾਲ ਹੋ ਗਏ ਨੇ?
ਹਾਂਜੀ, ਉਹਨਾਂ ਨੂੰ ਜੀ ਸੱਤ ਸਾਲ ਹੋ ਗਏ ਜੀ।
ਸੱਤ ਸਾਲ ਤੋਂ ਤੂੰ ਫਿਰ ਕੰਮ ਸੰਭਾਲ ਲਿਆ?
ਹਾਂਜੀ ਅੰਕਲ ਜੀ।
ਤੇ ਉਹਨਾਂ ਦੇ ਨਾਲ ਵੀ ਮੈਂ ਕਈ ਵਾਰੀ ਵੇਖਿਆ ਕਿ ਉਹਨਾਂ ਦੇ ਨਾਲ ਵੀ ਤੂੰ ਕੰਮ ਕਰਦਾ ਹੁੰਦਾ ਸੀ, ਜਲੇਬੀਆਂ ਫੜਾਉਣੀਆਂ ਜਾਂ ਕੱਢ- ਗਾਹਕਾਂ ਨੂੰ ਫੜਾਉਣੀਆਂ, ਟਿੱਕੀਆਂ ਫੜਾਉਣੀਆਂ।
ਹਾਂਜੀ ਹਾਂਜੀ।
ਉਦੋਂ ਦਾ ਤੂੰ ਨਾਲ ਸੀ ਡੈਡੀ ਦੇ?
ਹਾਂਜੀ ਹਾਂਜੀ ਅੰਕਲ ਜੀ।
ਤੇ ਹੁਣ ਤੂੰ ਇਕੱਲਾ ਆਪ ਕਰਦਾ?
ਹਾਂਜੀ, ਹੁਣ ਆਪ ਹੀ ਕਰੀਦਾ।
ਇਕੱਲਾ ਕਰਦਾ?
ਹਾਂਜੀ, ਆਪਣੇ ਆਪ ਕਰੀਦਾ।
ਤੇ ਇਹ ਮੈਨੂੰ ਦੱਸ ਕਿ ਜਲੇਬੀਆਂ ਜਿਹੜੀਆਂ ਤੁਸੀਂ ਦੇਸੀ ਘਿਓ ਦੀਆਂ ਤੁਹਾਡੀਆਂ ਉਦੋਂ ਦੀਆਂ ਹੀ ਮਸ਼ਹੂਰ ਨੇ, ਅੱਜ ਵੀ ਤੂੰ ਦੇਸੀ ਘਿਓ 'ਚ ਹੀ ਬਣਾ ਰਿਹਾ, ਉਹਨਾਂ ਤੇ ਕਿੰਨੀ ਕੁ ਮਿਹਨਤ ਲੱਗਦੀ ਹੈ ਤੇ ਕਿਵੇਂ ਬਣਾਉਂਦੇ ਜੀ ਉਹ?
ਹਾਂਜੀ ਹਾਂਜੀ। ਹਾਂਜੀ। ਦੇਖੋ ਜੀ ਜੀ ਕਿ ਕਿ ਜਲੇਬੀਆਂ ਦੇ ਵਿੱਚ ਇੰਨੀ ਹਾਂਜੀ, ਮਿਹਨਤ ਨਹੀਂ ਹੁੰਦੀ।
ਮਿਹਨਤ ਨਹੀਂ ਹੁੰਦੀ? ਭਾਤਾ ਜਿਹਾ ਰਲਾ ਕੇ ਸ਼ਾਮ ਨੂੰ ਭਾਤਾ ਰਲਾ ਦੇਣਾ ਤੇ ਰੇਹੜੀ ਤੇ ਆ ਕੇ ਘਿਓ ਗਰਮ ਕਰਕੇ ਦੇਸੀ ਘਿਓ 'ਚ, ਦੇਸੀ ਘਿਓ 'ਚ ਕੱਢਣੀ ਹੈ, ਕੜਾਹੀ 'ਚ ਦੇਸੀ ਘਿਓ ਪਾਉਣਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਭਾਤਾ ਲਗਾ ਦਈਦਾ ਰਾਤ ਨੂੰ। ਹਾਂਜੀ, ਚਾਸ਼ਨੀ। ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਦੇਸੀ। ਬਿਲਕੁਲ ਜੀ, ਬਿਲਕੁਲ, ਸੌ ਪਰਸੈਂਟ, ਹੰਡਰਡ ਪਰਸੈਂਟ।
ਕਿਹੜਾ ਵਰਤਦੇ ਜੀ ਘਿਓ ਦੇਸੀ?
ਉਹ ਜੀ ਅਸੀਂ ਐਵਰੀ ਡੇ ਦਾ ਹੀ ਹੁਣ ਕਰਦੇ ਪਏ, ਯੂਜ਼ ਕਰਦੇ ਪਏ ਹਾਂ।
ਐਵਰੀ ਡੇ ਬੜਾ ਮਸ਼ਹੂਰ ਜਿਹੜਾ ਘਿਓ ਹੈ, ਉਹੀ ਹੀ ਇਹ ਵਰਤਦੇ ਨੇ ਸ਼ੁਰੂ ਤੋਂ ਲੈ ਕੇ ਅੱਜ ਤੱਕ।
ਹਾਂਜੀ ਹਾਂਜੀ, ਐਵਰੀ ਡੇ।
ਉਹੀ ਡੈਡੀ ਤੇਰੇ ਵਰਤਦੇ ਸੀ, ਉਹੀ ਤੂੰ ਅੱਜ ਵਰਤ ਰਿਹਾ।
ਹਾਂਜੀ ਹਾਂਜੀ।
ਤੇ ਟਿੱਕੀਆਂ, ਟਿੱਕੀਆਂ ਦਾ ਵੀ ਥੋੜ੍ਹਾ ਜਿਹਾ ਦੱਸ ਦਿਓ ਕਿ ਟਿੱਕੀਆਂ ਉਹਦੇ ਵਿੱਚ ਬਣਦੀਆਂ ਕਿ ਟਿੱਕੀਆਂ ਤੇਲ 'ਚ ਬਣਦੀਆਂ?
ਉਹਦੇ ਵਾਸਤੇ ਜੀ, ਉਹਦੇ ਵਾਸਤੇ ਜੀ ਨਾ ਹੋਰ ਹੁੰਦਾ ਘਿਓ ਦਾ, ਹੋਰ ਹੁੰਦਾ, ਹੋਰ ਵਰਤਦੇ ਹਾਂ, ਗਗਨ ਘਿਓ ਹੁੰਦਾ, ਉਹਦੇ ਵਾਸਤੇ ਆਪਾਂ ਯੂਜ਼ ਕਰਦੇ ਹਾਂ।
ਅੱਛਾ, ਉਹਦੇ ਵਾਸਤੇ ਘਿਓ ਹੋਰ ਵਰਤਦਾ। ਠੀਕ, ਗਗਨ ਘਿਓ। ਅੱਛਾ।
ਉਹ ਵੀ ਮਤਲਬ ਕਿ ਕਿ ਅੱਛਾ ਹੁੰਦਾ।
ਅੱਛਾ।
ਹਾਂ।
ਤੇ ਸਾਡੇ ਅਹ, ਦੋਸਤਾਂ, ਮਿੱਤਰਾਂ, ਵੇਖਣ ਵਾਲਿਆਂ ਨੂੰ ਜਾਂ ਜਿਹੜੇ ਤੁਹਾਡੇ ਕੋਲੇ ਆਉਂਦੇ ਨੇ ਗਾਹਕ, ਉਹਨਾਂ ਨੂੰ ਤੁਸੀਂ ਅਹ, ਕਿਵੇਂ ਮਤਲਬ ਕਿ ਉਹ ਕਰਦੇ ਜੇ, ਅਹ, ਜਾਂ ਕਈ ਵਾਰੀ ਕੋਈ ਜ਼ਿਆਦਾ ਗਾਹਕ ਆ ਜਾਂਦੇ ਜਾਂ ਕ- ਕਿਸੇ ਨੇ ਘਰੇ ਲਿਜਾਣੀਆਂ ਜਾਂ ਕਿਵੇਂ, ਫਿਰ ਉਹ ਸਾਰਾ ਸੰਭਾਲ ਲੈਂਦੇ ਜੇ ਸਿਸਟਮ?
ਹਾਂਜੀ। ਹਾਂਜੀ। ਹਾਂਜੀ, ਉਹ ਉਹ ਜੀ ਇੱਦਾਂ ਹੈਗਾ ਨਾ ਕਿ ਨਾ ਪਹਿਲਾਂ ਤਾਂ ਨਾ ਜੀ ਨਾ ਸਾਰਿਆਂ ਨੂੰ ਸਾਰਿਆਂ ਨੂੰ ਪਿਆਰ ਵਿੱਚ ਆਖ ਦਈਦਾ, ਭਾਈ ਸਾਹਿਬ, ਭਾਈ ਸਾਹਿਬ, ਥੋੜ੍ਹਾ ਜਿਹਾ ਨਾ ਉਹ ਹੋਵੇਗਾ ਟਾਈਮ ਵਗੈਰਾ।
ਹਾਂ ਹਾਂ, ਕੋਈ ਗੱਲ। ਅੱਛਾ,
ਹਾਂ ਹਾਂ ਲੱਗੇਗਾ।
ਟਾਈਮ ਥੋੜ੍ਹਾ ਜਿਹਾ ਲੱਗੇਗਾ, ਕਿਉਂਕਿ ਜਲੇਬੀਆਂ ਅ, ਜੇ ਠੰਡੀਆਂ ਦੇ ਦਈਏ ਅਗਲੇ ਨੂੰ, ਗਾਹਕ ਨੂੰ ਜੇ ਠੰਡੀਆਂ ਦੇ ਦਈਏ, ਫਿਰ ਆਪਣੇ ਆਪਾਂ ਨੂੰ ਸੰਤੁਸ਼ਟੀ ਨਹੀਂ ਆਉਂਦੀ, ਹਨਾ?
ਹਾਂਜੀ। ਹਾਂਜੀ। ਪਸੰਦ ਨਹੀਂ। ਹਾਂਜੀ ਹਾਂਜੀ, ਬਿਲਕੁਲ ਜੀ, ਸਵਾਦ ਵੀ ਨਹੀਂ ਉਹ ਆਉਂਦਾ ਗਾ, ਉਹ ਸਵਾਦ ਵੀ ਨਹੀਂ ਆਉਂਦਾ ਖਾਣ ਦਾ।
ਤੇ ਸਵਾਦ ਵੀ ਨਹੀਂ ਆਉਂਦਾ। ਤੇ ਤੇ ਗੁਰਨਾਮ,
ਅਤੇ ਇਹ ਚੱਕਰ ਹੈ, ਛੇਤੀ ਛੇਤੀ ਵਿੱਚ ਉਹ ਉਹ ਵਾਲੀ ਨਾ ਉਹ ਵਾਲੀ ਜਿਹੜੀ ਕਿ ਹੁੰਦੀ ਹੈ ਚੀਜ਼ ਹੁੰਦੀ ਹੈ, ਉਹ ਠੀਕ ਨਹੀਂ ਬਣਦੀ ਛੇਤੀ ਛੇਤੀ 'ਚ ਆਪਾਂ ਉਹ।
ਹਾਂ ਹਾਂ, ਕਾਹਲੀ ਦੇ ਵਿੱਚ ਜਿਹੜੀ ਚੀਜ਼ ਦਾ ਉਹ ਸਵਾਦ ਨਹੀਂ ਰਹਿੰਦਾ, ਹਨਾ?
ਹਾਂ। ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਉਹ ਸਵਾਦ ਵਿੱਚ ਪਾਉਣ ਵਾਸਤੇ ਮਿਹਨਤ ਵੀ ਕਰਨੀ ਪੈਂਦੀ ਬੜੀ, ਤੇ ਗਾਹਕ ਨੂੰ ਥੋੜ੍ਹੀ ਜਿਹੀ ਉਡੀਕ ਵੀ ਕਰਨੀ ਪੈਂਦੀ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਗੁਰਨਾਮ, ਮੈਂ ਵੇਖਿਆ, ਉਦੋਂ ਦਾ ਹੀ ਵੇਖਿਆ ਮੈਂ, ਜਦੋਂ ਤੇਰੇ ਡੈਡੀ ਸੀ, ਉਹ ਜਦੋਂ ਲਾਉਂਦੇ ਸੀ ਨਾ, ਉਦੋਂ ਦਾ ਹੀ ਤੁਹਾਡੀ ਰੇਹੜੀ ਤੇ ਬੜੀ ਸਫਾਈ, ਤੇ ਲੋਕ ਸਫਾਈ ਕਰਕੇ ਜ਼ਿਆਦਾ ਤੁਹਾਡੇ ਕੋਲੇ ਆਉਂਦੇ ਆ, ਦੇਸੀ ਘਿਓ ਕਰਕੇ ਵੀ ਆਉਂਦੇ ਆ ਤੇ ਥੋੜ੍ਹੀ ਸਫਾਈ ਕਰਕੇ ਵੀ ਆਉਂਦੇ ਆ।
ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਸਫਾਈ ਦਾ ਖਿਆਲ ਕਿਵੇਂ ਰੱਖਦੇ ਜੀ?
ਹਾਂਜੀ ਹਾਂਜੀ। ਅਸੀਂ ਜੀ ਇੱਦਾਂ ਹੈਗਾ ਨਾ ਕਰਦੇ ਹਾਂ ਕਿ ਕਿ ਪਹਿਲਾਂ ਤਾਂ ਜੀ ਅਸੀਂ ਨਾ ਮਤਲਬ ਕਿ ਆਪ ਆਪ ਉਸ ਨੂੰ ਮਤਲਬ ਕਿ ਨਾ ਚੀਜ਼ ਨੂੰ ਹੁੰਦੇ ਹਾਂ, ਛਾਣਦੇ ਹਾਂ।
ਅੱਛਾ,
ਛਾਣਦੇ ਹਾਂ, ਕੁਛ ਵੀ ਹੋ ਗਿਆ ਮਟੀਰੀਅਲ, ਛਾਣਦੇ ਹਾਂ।
ਕੁਛ ਵੀ ਜਿਹੜਾ ਮਟੀਰੀਅਲ ਹੈ ਉਹਨੂੰ ਪਹਿਲਾਂ ਤੁਸੀਂ ਛਾਣ ਲੈਣਾ ਹੈ।
ਹਾਂ, ਛਾਣ ਕੇ ਆ ਛਾਣਦੇ ਹਾਂ, ਬਣਾਉਂਦੇ ਹਾਂ। ਉਸ ਤੋਂ ਹੋ ਕੇ ਪਿੱਛੋਂ ਪਿੱਛੋਂ ਜਦੋਂ ਕਿ ਮਤਲਬ ਕਿ ਉੱਦਾਂ ਹੁੰਦੀ ਹੈ ਹੁੰਦੀ ਹੈ ਸਰਵਿਸ ਆਪਾਂ ਆਖ ਦਿੰਦੇ ਜਿਵੇਂ ਕਰਦੇ ਹਾਂ, ਉੱਥੇ ਲਗਾਉਂਦੇ ਆਪਾਂ ਰੇਹੜੀ ਆਪਾਂ ਲਗਾਉਂਦੇ ਹਾਂ।
ਹੂੰ ਹਾਂ ਹਾਂ ਹਾਂ
ਉੱਥੇ ਉੱਥੇ ਅਸੀਂ ਨਾ ਇਹ ਵੇਖਣਾ ਹੈਗਾ ਵਾ ਹੈਗਾ ਚਾਦਰਾਂ ਵਗੈਰਾ ਲਗਾ ਦੇਣੀਆਂ ਕੰਧ 'ਤੇ।
ਹਾਂ, ਉਹ ਚਾਦਰਾਂ ਦਾ ਮੈਂ ਤੁਹਾਨੂੰ ਪੁੱਛਣਾ ਹੀ ਸੀ ਕਿ ਉਹ ਚਾਦਰਾਂ ਜਿਹੜੀਆਂ ਤੁਸੀਂ ਰੇਹੜੀ ਦੇ ਕੋਲ ਕੰਧ ਤੇ ਲਾਈਆਂ ਹੁੰਦੀਆਂ, ਉਹ ਗੁਰਦੁਆਰਾ ਸਾਹਿਬ ਦੀ ਕੰਧ ਹੈ, ਤੇ ਕੰਧ ਤੇ ਤੁਸੀਂ ਜਿਹੜੀਆਂ ਚਾਦਰਾਂ ਲਾਈਆਂ, ਉਹ ਚਾਦਰਾਂ ਦਾ ਕੀ ਮਕਸਦ ਹੈ?
ਹਾਂਜੀ ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ। ਹਾਂਜੀ। ਉਹਦੇ 'ਚ ਜੀ ਇੱਦਾਂ ਹੁੰਦਾ ਵਾ ਨਾ ਕਿ ਕਿ ਛਿੱਟ ਵਗੈਰਾ ਜਿਵੇਂ ਕੋਈ ਆ ਗਈ ਹੈ, ਘਿਓ ਦੀ ਹੈ, ਉਹ ਨਾ ਹੋਵੇ ਲਿਬੜੇ।
ਉਹ ਕੰਧ ਨਾ ਲਿਬੜੇ।
ਕਈ ਕਈ ਉੱਦਾਂ ਹੁੰਦੇ ਹੈਗੇ ਆ, ਕਸਟਮਰ ਹੁੰਦੇ ਆ, ਬੱਚੇ ਆਉਂਦੇ ਆ, ਚਟਨੀ ਵਗੈਰਾ ਉਹ ਹੁੰਦੇ ਆ, ਲਗਾ ਜਾਂਦੇ, ਹੱਥ ਲਾ ਜਾਂਦੇ ਆ।
ਹਾਂ ਹਾਂ ਹਾਂ,
ਠੀਕ ਹੈ, ਤਾਂ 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 ਕਰਕੇ ਉਹਦੇ ਵਾਸਤੇ ਅਸੀਂ ਉਹ ਰੱਖਦੇ ਸੇਫਟੀ ਵਾਸਤੇ ਕਿ ਉਹ ਨਾ ਹੋਵੇ, ਖਰਾਬ ਨਾ ਹੋਵੇ।
ਅੱਛਾ। ਤੇ ਹੋਰ ਜਿਹੜਾ ਕੜਾਹੀ ਦੀ ਸਫਾਈ ਜਾਂ ਕੋਈ ਭਾਂਡਿਆਂ ਦੀ ਸਫਾਈ, ਉਹ ਉਹ ਵੀ ਪੂਰਾ ਵਧੀਆ ਤਰੀਕੇ ਨਾਲ ਰੱਖਦੇ ਜੀ?
ਹਾਂਜੀ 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 ਹਾਂਜੀ।
ਉਹਦੇ ਬਾਰੇ ਕੀ ਕਰਦੇ ਜੀ?
ਉਹਦੇ ਵਾਸਤੇ ਨਾ ਜੀ ਅਸੀਂ ਆਪ ਉਹਨੂੰ ਨਾ ਇੱਕ ਤਾਂ ਆਪ ਤਾਂ ਆਪ ਤਾਂ ਜਿਵੇਂ ਕਹੀਏ ਚੈਕਿੰਗ ਹੁੰਦੇ ਆ, ਚੈਕਿੰਗ 'ਤੇ ਕਰਦੇ ਹਾਂ ਅਸੀਂ ਆਪ ਆਪ ਨਹੀਂ ਮਤਲਬ ਕਿ ਉਹ ਕਰਦੇ ਸਾਫ਼ ਉਹ।
ਹਾਂ ਹਾਂ ਹਾਂ, ਮਤਲਬ ਕਿ ਕੋਈ ਤੁਸੀਂ ਮੁੰਡਾ ਨਹੀਂ ਰੱਖਿਆ ਵੀ ਜਿਹੜਾ ਕਰੇ, ਤੁਸੀਂ ਆਪ ਹੀ ਸਫਾਈ ਕਰਦੇ ਜੀ ਉਹਦੀ?
ਹਾਂਜੀ, ਉਹ ਵੀ ਹੈਗੀ ਹੈ, ਗੱਲ ਹੈ ਗੱਲ ਹੈ ਬੀਬੀ ਵੀ ਆਪਣੇ ਹੈਗੀ ਹੈ, ਇੱਕ ਰੱਖੀ ਹੋਈ ਹੈ।
ਅੱਛਾ, ਉਹ ਵੀ ਸਫਾਈ ਕਰਦੀ, ਪਰ ਚੈਕਿੰਗ ਆਪ ਕਰਨੀ ਹੈ।
ਹੈਗੀ ਹੈ ਸਫਾਈ ਵਾਸਤੇ। ਹਾਂ ਹਾਂ ਹਾਂਜੀ, ਚੈਕਿੰਗ ਮਤਲਬ ਕਿ ਉਹ ਆਪ ਵੀ ਕਰਦੇ ਹਾਂ ਕਰਦੇ ਹਾਂ ਕਿ ਸਫਾਈ ਇਹ ਹੋ ਗਈ ਹੈ, ਹੋ ਗਈ ਹੈ ਅਤੇ ਜੇ ਕੋਈ ਹੈਗੀ ਹੈ ਘਾਟ ਵਗੈਰਾ ਹੈਗੀ ਹੈ ਤਾਂ ਉਹ ਅਸੀਂ ਆਪ ਕਰਦੇ ਹਾਂ।
ਉਹ ਆਪ ਕਰ ਲੈਣੀ। ਬਿਲਕੁਲ। ਦੋਸਤੋ, ਮੈਂ ਆਪ ਵੇਖਿਆ, ਕਈ ਵਾਰੀ ਟਿੱਕੀ ਵੀ ਖਾਧੀ ਹੈ, ਕਈ ਵਾਰੀ ਜਲੇਬੀਆਂ ਵੀ ਜਾ ਕੇ ਖਾਧੀਆਂ। ਇਹ ਲੰਘਣ ਨਹੀਂ ਦਿੰਦੇ, ਉਦੋਂ ਆਵਾਜ਼ ਮਾਰ ਲੈਂਦੇ ਉੱਥੇ ਜਦੋਂ ਕਿਤੇ ਲੰਘੀਦਾ। ਤੇ ਬਿਲਕੁਲ ਸਫਾਈ ਦਾ ਇਹਨਾਂ ਦਾ ਬੜਾ ਖਿਆਲ ਹੈ। ਤੇ ਗੁਰਨਾਮ, ਮੈਂ ਅਗਲਾ ਸਵਾਲ ਪੁੱਛਣਾ ਹੈ ਕਿ ਜਦੋਂ ਲੋਕ ਤੁਹਾਡੇ ਕੋਲ ਰੇਹੜੀ ਤੇ ਜਲੇਬੀਆਂ ਖਾਣ ਆਉਂਦੇ ਆ, ਜਦੋਂ ਉਹ ਕਹਿੰਦੇ ਆ ਕਿ ਮੈਂ ਪ੍ਰਸ਼ਾਦ ਲਿਜਾਣਾ ਕਿਤੇ, ਜਾਂ ਗੁਰਦੁਆਰਾ ਸਾਹਿਬ ਲਿਜਾਣਾ ਹੈ, ਜਾਂ ਮੰਦਿਰ 'ਚ ਲਿਜਾਣਾ ਹੈ, ਜਾਂ ਕਿਸੇ ਹੋਰ ਥਾਂ ਤੇ ਪ੍ਰਸ਼ਾਦ ਚੜਾਉਣਾ ਹੈ, ਤੇ ਫਿਰ ਤੁਸੀਂ ਉਦੋਂ ਕੀ ਸਫਾਈ ਦਾ ਖਿਆਲ ਰੱਖਦੇ ਜੇ, ਕੀ ਡਿਸਕਾਊਂਟ ਦਿੰਦੇ ਜੇ?
ਹਾਂਜੀ ਹਾਂਜੀ। ਹੁਣ ਹੁਣ ਵੇਖੋ ਜੀ, ਸਫਾਈ ਤਾਂ ਹੈ ਹੀ ਹੈ, ਉਹ ਤਾਂ ਹੋਣੀ ਹੋਣੀ, ਸਫਾਈ ਤਾਂ ਹੋਣੀ ਹੈ, ਪਹਿਲੇ ਨੰਬਰ 'ਤੇ ਆ।
ਹਾਂ, ਉਹ ਤਾਂ ਹੋਣੀ ਆ। ਹਾਂ ਹਾਂ।
ਉਹਦੇ ਵਾਸਤੇ ਇੱਦਾਂ ਹੋ ਜਾਂਦਾ ਵਾ, ਹੋ ਜਾਂਦਾ ਛੋਟ ਹੋ ਜਾਂਦੀ ਹੈ, ਛੋਟ ਹੋ ਹੋ ਜਾਂਦੀ ਹੈ।
ਅੱਛਾ, ਕਿੰਨੀ ਕੁ ਛੋਟ ਕਰ ਦਿੰਦੇ ਜੀ? ਜੇ ਅਗਲੇ ਨੇ ਕਹਿਣਾ ਕਿ ਮੰਨ ਲਓ ਮੈਂ ਕਹਾਂ ਕਿ ਮੈਂ ਪ੍ਰਸ਼ਾਦ ਚੜਾਉਣਾ, ਕਿੰਨੀ ਕੁ ਛੋਟ ਕਰਦੇ ਜੀ?
ਅਸੀਂ ਜੀ ਉਹਦੇ ਵਿੱਚ ਹਰੇਕ ਵਾਸਤੇ ਵਾਸਤੇ ਹੀ ਦਸ ਪਰਸੈਂਟ ਹੈਗੀ ਛੋਟ ਰੱਖੀ ਹੋਈ ਹੈ, ਸਾਰਿਆਂ ਵਾਸਤੇ ਹੀ ਰੱਖੀ ਹੈ।
ਅੱਛਾ, ਕੋਈ ਅਮੀਰ ਆ ਜੇ, ਕੋਈ ਗਰੀਬ ਆ ਜੇ, ਦਸ ਪਰਸੈਂਟ ਛੋਟ ਜਿਹੜੀ ਉਹ ਜਲੇਬੀਆਂ 'ਚੋਂ ਮਿਲੇਗੀ ਤੁਹਾਨੂੰ, ਕਿਤੇ ਵੀ ਤੁਸੀਂ ਲੈ ਕੇ ਜਾਣੀ ਆ, ਪ੍ਰਸ਼ਾਦ ਜੇ ਲਿਜਾਣਾ ਤਾਂ।
ਅਮੀਰ ਆ ਜੇ, ਹਾਂਜੀ ਹਾਂਜੀ, ਸਭ ਨੂੰ ਹੀ ਹੋਏਗੀ। ਚਰਚ ਵਿੱਚ ਜੇ ਕਿਸੇ ਨੇ
ਹਾਂ, ਪਰ ਇਹ ਨਹੀਂ ਵੀ ਤੁਸੀਂ ਘਰੇ ਲਿਜਾਣੀ ਹੈ ਤੇ ਤੁਸੀਂ ਉਹ ਉਵੇਂ ਕਰਕੇ ਲੈ ਜਾਓ, ਉਹ ਤੁਹਾਡੇ ਵਾਸਤੇ ਗਲਤ ਗੱਲ ਹੈ,
ਉਹਦੇ ਵਾਸਤੇ ਤਾਂ ਹੈ ਹੀ ਨਹੀਂ, ਛੋਟ ਹੈ ਹੀ ਨਹੀਂ ਨਾ।
ਉਹਦੇ ਵਾਸਤੇ ਨਹੀਂ ਛੋਟ।
ਹੁਣ ਵੇਖੋ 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 ਜੀ, ਸੋਨਾ ਹੁੰਦਾ, ਖਰਾ ਸੋਨਾ ਹੁੰਦਾ, ਚੌਵੀ ਕੈਰਟ 'ਚ ਹੁੰਦਾ ਮਿਲਦਾ, ਅਤੇ ਨਾ ਉਹਦੇ ਵਿੱਚ ਤਾਂ ਛੋਟ ਹੋ ਹੀ ਨਹੀਂ ਨਾ ਸਕਦੀ ਹੈ।
ਹਾਂ ਹਾਂ ਹਾਂ, ਬਿਲਕੁਲ। ਹਾਂ
ਅਠਾਰਾਂ ਵਿੱਚ ਹੋਵੇਗਾ, ਮਿਲਾਵਟ ਵਾਲੀ ਵਿੱਚ ਤਾਂ ਛੋਟ ਹੋਣੀ ਹੈ, ਅਤੇ ਸੌ ਪਰਸੈਂਟ ਵਾਲੀ ਜਿਹੜੀ ਚੀਜ਼ ਹੈ ਉਹਦੇ ਵਿੱਚ ਛੋਟ ਨਹੀਂ ਹੋ ਸਕਦੀ।
ਹਾਂ ਹਾਂ,
ਪ੍ਰਸ਼ਾਦ ਵਾਸਤੇ ਸਿਰਫ ਛੋਟ ਵਾਸਤੇ ਅਸੀਂ ਹਾਜ਼ਰ ਹਾਂ।
ਬਿਲਕੁਲ। ਤੇ ਗੁਰਨਾਮ, ਕਿੰਨੇ ਕੁ ਗਾਹਕ ਆ ਜਾਂਦੇ ਆ, ਜਾਂ ਰੋਜ਼ ਦੇ ਪੱਕੇ ਵੀ ਹੈਗੇ ਆ, ਜਾਂ ਦੂਰੋਂ ਦੂਰੋਂ ਵੀ ਆਉਂਦੇ ਆ ਜਲੇਬੀ ਖਾਣ ਵਾਸਤੇ, ਟਿੱਕੀ ਖਾਣ ਵਾਸਤੇ?
ਹਾਂਜੀ ਹਾਂਜੀ ਹਾਂਜੀ। ਉਹਦੇ ਵਿੱਚ ਵਿੱਚ ਐਸਾ ਹੈਗਾ ਨਾ ਜੀ ਕਿ ਹਾਂਜੀ, ਕਿਰਪਾ ਹੈਗੀ ਹੈ ਪਰਮਾਤਮਾ ਦੀ, ਦੂਰੋਂ ਦੂਰੋਂ ਆਉਂਦੇ ਸਾਡੇ ਕੋਲ ਗਾਹਕ ਆਉਂਦੇ ਆ।
ਹਾਂ। ਅੱਛਾ, ਨਾਲ ਦੇ ਸ਼ਹਿਰਾਂ ਤੋਂ ਵੀ ਮੈਂ ਸੁਣਿਆ ਤੁਹਾਡੇ ਕੋਲੋਂ ਟਿੱਕੀ ਲੋਕ ਜਲੇਬੀ ਖਾ ਕੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ। ਕੁਛ ਤਾਂ ਐਵੇਂ ਦੇ ਵੀ ਹੈਗੇ ਆ, ਆਪਣੇ ਆਪਣੇ ਸ਼ਹਿਰ ਵਿੱਚ ਇਹ ਜੋ ਪ੍ਰਾਹੁਣੇ ਆਏ ਆ ਮੰਨ ਲਓ, ਹਾਂ, ਉਹਨਾਂ ਨੇ ਉਹਨਾਂ ਨੇ ਪਹਿਲਾਂ ਪੁੱਛਣਾ ਫਲਾਣਾ ਫਲਾਣਾ ਬੰਦਾ ਅੱਜ ਆਇਆ, ਜਲੇਬੀਆਂ ਵਾਲਾ ਬੰਦਾ ਆਇਆ, ਟਿੱਕੀਆਂ ਵਾਲਾ ਆਇਆ।
ਅੱਛਾ। ਹਾਂ, ਕਿਸੇ ਦੇ ਪ੍ਰਾਹੁਣੇ ਆ ਗਏ। ਹਾਂ। ਅੱਛਾ ਅੱਛਾ ਅੱਛਾ, ਬਹੁਤ ਵਧੀਆ।
ਜੇ ਕਿਤੇ ਉਹ ਉਹ ਆਇਆ ਵਾ ਆਇਆ ਵਾ ਤਾਂ ਫਿਰ ਅਸੀਂ ਆਉਣਾ ਵਾ, ਨਹੀਂ ਤਾਂ ਨਹੀਂ ਆਉਣਾ। ਮਤਲਬ ਕਿ ਐਵੇਂ ਦੀ ਗੱਲਾਂ ਬਣ ਜਾਂਦੀਆਂ।
ਇਹ ਮੈਂ ਤੁਹਾਡੀ ਬ- ਬੜੀ ਵਧੀਆ ਗੱਲ ਹੈ, ਮੇਰੇ ਨਾਲ ਵੀ ਹੋਈ ਆ।
ਬਸ ਇਹ ਕਿਰਪਾ ਹੈ ਪਰਮਾਤਮਾ ਦੀ, ਬੜੀ ਮਿਹਰ ਹੈ।
ਨਹੀਂ, ਇਹ ਇਹ ਵਾਕਿਆ ਗੱਲ ਸਹੀ ਆ। ਲੋਕ ਕਈ ਇੰਨਾ ਕੁ ਮਸ਼ਹੂਰ ਹੋ ਜਾਂਦੇ ਆ ਕਿ ਲੋਕ ਪੁੱਛਦੇ ਆ ਕਿ ਉਹ ਮੁੰਡਾ ਜੇ ਆਇਆ ਤੇ ਫਿਰ ਅਸੀਂ ਤੁਹਾਡੇ ਪ੍ਰਾਹੁਣੇ 'ਚ ਆਉਣੇ ਆ, ਅਸੀਂ ਉਹਦੇ ਕੋਲੋਂ ਜਲੇਬੀਆਂ ਖਾ ਕੇ ਆਉਣੇ, ਹਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਇੱਦਾਂ ਮੇਰਾ ਹੋਇਆ, ਮੈਨੂੰ ਆਖਿਆ ਕਈਆਂ ਨੇ ਕਿਹਾ।
ਤੇ ਇਹ ਵਾਕਿਆ ਇਹ ਵਾਕਿਆ ਤੁਹਾਡੀ ਗੱਲ ਇਹ ਸਹੀ ਆ। ਇਹ ਇਹ ਪਛਾਣ ਬਣਾਉਣੀ ਪੈਂਦੀ ਆ।
ਬਿਲਕੁਲ ਜੀ ਬਿਲਕੁਲ।
ਜਿਹੜੇ ਆਪਣੇ ਵੱਡੇ ਪਛਾਣ ਬਣਾ ਗਏ ਆ ਨਾ, ਆਪਾਂ ਵੀ ਜੇ ਉਹੀ ਰੱਖਾਂਗੇ ਤੇ ਫੇਰ ਹੀ ਗਾਹਕ ਆਉਣਗੇ ਨਾ, ਹਨਾ?
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਹੋਰ ਕੋਈ ਗੱਲਬਾਤ ਜੇ ਤੁਹਾਡੇ ਦਿਮਾਗ 'ਚ, ਜਿਵੇਂ ਤੁਸੀਂ ਜਲੇਬੀਆਂ ਬਣਾਉਂਦੇ ਜੇ, ਉਹ ਤਰੀਕਾ ਕਿਵੇਂ, ਕੋਈ ਵਿੰਗੀ ਟੇਢੀ ਤਾਂ ਬਣਦੀ ਨਹੀਂ, ਉਹ ਗੋਲ ਹੀ ਬਣਦੀ, ਉਹ ਕਿਸ ਤਰ੍ਹਾਂ ਸਿੱਖਿਆ ਫਿਰ ਤੁਸੀਂ, ਕਿ ਕੋਈ ਐਡਾ ਚੱਕਰ ਨਹੀਂ?
ਉਹ ਤਾਂ ਉਹ ਤਾਂ ਉਹ ਤਾਂ ਜੀ ਐਡਾ ਹੈ ਨਹੀਂ ਗਾ ਤਰੀਕਾ, ਨਹੀਂ ਐਡਾ ਕੋਈ ਔਖਾ ਹੈਗਾ ਗਾ ਹੈਗਾ ਡਰਾਇੰਗ ਜਿਵੇਂ ਆਪਾਂ ਕਹਿ ਦਿੰਦੇ ਹਾਂ।
ਹਾਂ ਹੂੰ ਨਹੀਂ, ਹੁਣ ਜੇ ਮੈਂ ਆਖਾਂ, ਮੈਂ ਤਾਂ ਨਹੀਂ ਨਾ ਬਣਾ ਸਕਦਾ।
ਹਾਂਜੀ ਹਾਂਜੀ, ਬਿਲਕੁਲ ਜੀ। ਹੈਂ, ਉਹਦੀ ਨਾ ਜੀ ਉੱਦਾਂ ਹੋ ਜਾਂਦੀ ਹੈ। ਹਾਂ, ਪ੍ਰੈਕਟਿਸ, ਤਜਰਬਾ ਹੌਲੀ ਹੌਲੀ।
ਪ੍ਰੈਕਟਿਸ ਹੈ। ਹਾਂ, ਉਹ ਨਿੱਕੇ ਹੁੰਦਿਆਂ ਤੋਂ ਤੁਸੀਂ ਹੌਲੀ ਹੌਲੀ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਹਾਂ, ਤੇ ਗੁਰਨਾਮ, ਕਦੀ ਇਹ ਨਹੀਂ ਆਇਆ ਯਾਰ ਦਿਮਾਗ ਦੇ ਵਿੱਚ ਕਿ ਮੈਂ ਇੰਨਾ ਪੜ੍ਹਿਆ ਹੋਇਆ ਤੇ ਮੈਂ ਰੇਹੜੀ ਲਾਉਣਾ, ਜਾਂ ਮੈਨੂੰ ਕੋਈ ਨੌਕਰੀ ਮਿਲਦੀ, ਜਾਂ ਕੋਈ ਮੈਂ ਹੋਰ ਕੰਮ ਕਰਦਾ, ਕਿਉਂਕਿ ਸਰਕਾਰਾਂ ਜਿਹੜੀਆਂ ਆਪਣੀਆਂ ਉਹ ਤੁਹਾਨੂੰ ਪਤਾ ਹੀ ਹੈ ਕਿਵੇਂ, ਕਦੀ ਆਇਆ ਨਹੀਂ ਦਿਮਾਗ ਦੇ ਵਿੱਚ?
ਹਾਂਜੀ, ਕਿਤੇ ਨਹੀਂ ਆਇਆ ਜੀ, ਬਸ ਕਿਰਪਾ ਹੈ ਜੀ ਪਰਮਾਤਮਾ ਦੀ। ਹਾਂਜੀ, ਸਬਰ ਹੈਗਾ ਆਪਣੇ ਕੋਲ।
ਇਸ ਇਸ ਕੰਮ ਤੋਂ, ਰੇਹੜੀ ਲਾਉਣ ਤੋਂ ਖੁਸ਼ ਜੇ ਪੂਰੇ?
ਹਾਂਜੀ ਹਾਂਜੀ, ਸੌ ਪਰਸੈਂਟ।
ਘਰ ਚੱਲਦਾ?
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਚੱਲਦਾ ਘਰ?
ਸਬਰ ਹੈਗਾ ਸਾਡੇ 'ਚ। ਹਾਂਜੀ, ਸਬਰ ਹੈਗਾ।
ਸਬਰ ਹੈ, ਸਬਰ ਹੈ।
ਹਾਂ, ਕਿਰਪਾ ਬੜੀ ਪਰਮਾਤਮਾ ਦੀ।
ਤੇ ਦੋਸਤੋ, ਬਹੁਤ ਖੁਸ਼ੀ ਦੀ ਗੱਲ ਹੈ, ਅੱਜ ਗੁਰਨਾਮ ਜੀ ਮੇਰੇ ਨਾਲ ਬੈਠੇ ਨੇ, ਦੇਸੀ ਘਿਓ ਦੀਆਂ ਜਲੇਬੀਆਂ ਵਾਲੇ, ਤੇ ਨਾਲ ਇਹ ਟਿੱਕੀਆਂ ਬਣਾਉਂਦੇ ਨੇ ਕੋਟ ਈਸੇ ਖਾਂ ਦੇ ਵਿੱਚ।
ਹਾਂਜੀ।
ਤੁਹਾਡੇ ਕੋਲ ਕੋਈ ਹੋਰ ਗੱਲ ਤੁਸੀਂ ਸਾਡੇ ਖਾਣ ਵਾਲਿਆਂ ਨੂੰ, ਵੇਖਣ ਵਾਲਿਆਂ ਨੂੰ, ਤੁਹਾਡੇ ਕੋਲ ਜਿਹੜੇ ਆਉਂਦੇ ਨੇ ਉਹਨਾਂ ਨੂੰ ਤੁਸੀਂ ਕਹਿਣੀ ਹੋਵੇ ਕਹਿ ਸਕਦੇ ਜੀ, ਖੁੱਲ੍ਹੇ ਦਿਲ ਨਾਲ, ਕੋਈ ਰਿਕਾਰਡ ਨਹੀਂ।
ਅੱਛਾ ਜੀ, ਇੱਕ ਹੈਗੀ ਹੈ ਗੱਲ ਹੈਗੀ ਹੈ, ਛੋਟੀ ਜਿਹੀ ਹੈ, ਤੁਹਾਡੇ ਨਾਲ ਗੱਲ ਮੈਂ ਕਰਦਾ।
ਹਾਂ, ਦੱਸੋ ਦੱਸੋ। ਹਾਂ, ਕੋਈ ਗੱਲ ਨਹੀਂ, ਕਰੋ ਕਰੋ ਕਰੋ।
ਕਈ ਕਈ ਨਾ ਹੁੰਦੇ ਹੈਗੇ ਨੇ ਕਸਟਮਰ ਆਉਂਦੇ ਮੇਰੇ ਕੋਲੇ,
ਹੂੰ
ਘਰੋਂ ਵੀ ਮਤਲਬ ਕਿ ਮਤਲਬ ਐਡੇ ਨਹੀਂ ਹੁੰਦੇ ਹੈਗੇ, ਆਪਾਂ ਕਹੀਏ ਤਗੜੇ, ਹਾਂ, ਮਾਤੜ ਹੁੰਦੇ ਆ, ਮਾਤੜ।
ਹਾਂ, ਮਾਤੜ ਆਪਣੇ ਵਰਗੇ ਮਾਤੜ ਨੂੰ। ਹਾਂ
ਉਹਨਾਂ ਨੇ ਵੀ ਉਹਨਾਂ ਨੂੰ ਵੀ ਨਾ ਜਿਵੇਂ ਕਹੀਏ ਕਹੀਏ ਨਾ ਪਰਖ ਹੁੰਦੀ ਹੈ ਇਸ ਚੀਜ਼ ਦੀ।
ਹਾਂ, ਬਿਲਕੁਲ, ਲੋਕ ਸਿਆਣੇ ਹੋ ਗਏ ਆ, ਗਾਹਕ ਸਿਆਣੇ ਹੋ ਗਏ ਅੱਜ ਕੱਲ੍ਹ।
ਹਾਂ, ਹਾਂਜੀ ਹਾਂਜੀ, ਪਰਖ ਹੋ ਗਈ ਹੈ।
ਹਾਂ ਹਾਂ
ਉਹਨਾਂ ਨੇ ਨਾ ਨੇ ਨਾ ਛੋਟਾ ਜਿਹਾ ਵੀ ਹੈਗਾ ਪੀਸ ਲਿਜਾਣਾ ਨਾ, ਉਹਨਾਂ ਨੇ ਉਹ ਹੀ ਹੈਗਾ ਲੈ ਜਾਣਾ।
ਹਾਂ
ਕਈ ਆਖ ਦਿੰਦੇ ਹੈਗੇ ਨੇ ਅਸੀਂ ਜੀ ਉੱਥੋਂ ਹੋਵਾਂਗੇ ਖਰੀਦਾਂਗੇ ਚਾਲੀਆਂ ਰੁਪਈਆਂ ਵਾਲੀਆਂ, ਪਾਈਆ ਆ ਜਾਣਗੀਆਂ, ਕਿਲੋ ਆ ਜਾਣਗੀਆਂ।
ਹਾਂ ਹਾਂ ਹਾਂ
ਉਹਨਾਂ ਦੇ ਵਿੱਚ ਵੀ ਹੈਗੇ ਨੇ ਵਿੱਚੋਂ ਇਹ ਗੱਲ, ਕਈ ਕਈ ਹੁੰਦੇ ਆ ਬੰਦੇ ਪਰਖ ਵਾਲੇ ਵੀ ਹੁੰਦੇ ਆ ਕਿ ਉਹ ਆਖਦੇ ਹੈਗੇ ਆ ਹੈਗੇ ਆ, ਘੱਟ ਆ ਜਾਵੇ ਚੀਜ਼, ਚੰਗੀ ਆ ਜਾਵੇ, ਚੰਗੀ ਚ।
ਹਾਂ, ਬਿਲਕੁਲ, ਵੀ ਚੰਗਾ ਖਾ ਲਓ ਭਾਵੇਂ ਘੱਟ ਖਾ ਲਓ।
ਹਾਂਜੀ ਹਾਂਜੀ,
ਜਲੇਬੀਆਂ ਤਾਂ ਸਾਰੇ ਹੀ ਬਣਾਈ ਜਾਂਦੇ ਆ, ਹਰ ਹਰ ਕੋਈ ਹਲਵਾਈ ਜਲੇਬੀ ਬਣਾਉਂਦਾ ਹੀ ਬਣਾਉਂਦਾ, ਹਨਾ?
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ
ਤੇ ਪਰ ਜਿਹੜੀਆਂ ਦੇਸੀ ਘਿਓ ਦੀਆਂ ਜਲੇਬੀਆਂ, ਜਿਹੜੀ ਤੁਸੀਂ ਕੁਆਲਿਟੀ ਦਿੰਦੇ ਜੀ, ਬਹੁਤ ਵਧੀਆ ਕੁਆਲਿਟੀ ਹੁੰਦੀ ਤੁਹਾਡੀ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਤੇ ਬੜਾ ਵਧੀਆ ਅੱਜ ਲੱਗਾ ਤੁਹਾਨੂੰ ਮਿਲ ਕੇ, ਤੁਸੀਂ ਗੱਲਬਾਤ ਮੇਰੇ ਨਾਲ ਕੀਤੀ, ਹਨਾ?
ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਬੜੀ ਮਿਹਰਬਾਨੀ ਤੁਹਾਡੀ। ਹਾਂਜੀ, ਤੁਸੀਂ ਮੈਨੂੰ ਆਉਣ ਦਾ ਮੌਕਾ ਦਿੱਤਾ।
ਤੇ ਮੈਂ ਆਸ ਕਰਦਾ, ਦੋਸਤਾਂ ਮਿੱਤਰਾਂ ਨੂੰ ਕਹਿਣਾ ਵੀ ਆ ਕਿ ਬਾਈ ਵੱਧ ਤੋਂ ਵੱਧ ਸ਼ਾਮ ਨੂੰ ਰੇਹੜੀ ਲਾਉਂਦੇ ਨੇ, ਮਸੀਤਾਂ ਰੋਡ, ਗੁਰਦੁਆਰਾ ਕਲਗੀਧਰ ਦੇ ਬਿਲਕੁਲ ਨਾਲ, ਉੱਥੇ ਰੇਹੜੀ ਜਲੇਬੀ, ਦੇਸੀ ਘਿਓ ਦੀਆਂ ਜਲੇਬੀਆਂ ਤੇ ਟਿੱਕੀਆਂ ਇਹ ਲਾਉਂਦੇ ਨੇ। ਤੇ ਤੁਸੀਂ ਇੱਕ ਵਾਰੀ ਜੇ ਕਿਤੇ ਬਾਹਰੋਂ ਵੀ ਆਓ, ਕਿਸੇ ਹੋਰ ਸ਼ਹਿਰ ਤੋਂ ਵੀ ਕੋਟ ਈਸੇ ਖਾਂ ਆਓ, ਤੇ ਇੱਕ ਵਾਰੀ ਜਲੇਬੀਆਂ ਜ਼ਰੂਰ ਖਾ ਕੇ ਜਾਇਆ ਜੇ। ਇਹ ਮੇਰਾ ਵਾਅਦਾ ਹੈ ਤੁਹਾਡੇ ਨਾਲ, ਕੁਆਲਿਟੀ ਮਿਲੇਗੀ ਤੁਹਾਨੂੰ, ਵਧੀਆ ਚੀਜ਼ ਮਿਲੇਗੀ, ਕੋਈ ਵੇਖਣ ਦੀ ਲੋੜ ਨਹੀਂ, ਵਧੀਆ ਸਫਾਈ ਮਿਲੇਗੀ, ਸਾਰਾ ਕੁਝ ਤੁਹਾਨੂੰ ਓਕੇ ਮਿਲੇਗਾ, ਹਨਾ?
ਬਿਲਕੁਲ ਜੀ। ਨਹੀਂ ਨਹੀਂ। ਹਾਂਜੀ ਹਾਂਜੀ। ਇੱਕ ਇੱਕ ਹੈਗੀ ਹੈ ਨਾ, ਹੈਗੀ ਨਾ ਗੱਲ ਹੈਗੀ ਹੈ, ਅੱਜ ਕੱਲ੍ਹ ਨਾ ਕੱਲ੍ਹ ਨਾ ਪਬਲਿਕ ਜਿਹੜੀ ਹੈਗੀ ਹੈ, ਲੋਕ ਹੈਗੇ ਨੇ ਸਿਆਣੇ ਬਹੁਤ ਹੋ ਗਏ ਆ।
ਹਾਂ, ਹੂੰ ਸਿਆਣੇ ਹੋ ਗਏ, ਬਿਲਕੁਲ ਬਿਲਕੁਲ ਸਹੀ ਗੱਲ ਆ, ਪਰਖ ਵਾਲੇ ਹੋ ਗਿਆ, ਲੋਕ ਵੇਖਦੇ ਨੇ ਸਫਾਈ ਕਿੰਨੀ ਆ, ਸਫਾਈ ਕਿੰਨੀ ਆ, ਕੁਆਲਿਟੀ ਕਿੰਨੀ ਆ।
ਹਾਂ, ਪਰਖ ਵਾਲੇ ਹੋ ਗਏ ਆ। ਹਾਂ, ਉਹ ਵੇਖ ਲੈਂਦੇ ਆ ਕਿ ਵੀ ਇਹਦੇ 'ਚ ਆਹ ਹੈਗੀ ਚੀਜ਼ ਹੈ, ਪਿਓਰ ਹੈ, ਮਿਲਾਵਟ ਹੈ ਜਾਂ ਇਹ, ਉਹ ਵੇਖ ਲੈਂਦੇ, ਸਵਾਦ ਵੇਖ ਲੈਂਦੇ ਆ।
ਹਾਂ, ਤੇ ਬਿਲਕੁਲ ਬਾਈ, ਹੁਣ ਤੁਸੀਂ ਜਲੇਬੀਆਂ ਮੈਂ ਕਿਹਾ ਮੇਰੇ ਮੂੰਹ 'ਚ ਵੀ ਪਾਣੀ ਜਿਹਾ ਆ ਆ ਗਿਆ। ਸ਼ਾਮ ਨੂੰ ਖਾਵਾਂਗੇ, ਕੋਈ ਗੱਲ ਨਹੀਂ, ਸ਼ਾਮ ਨੂੰ ਜਾਵਾਂਗੇ ਇਹਨਾਂ ਕੋਲ, ਖਾ ਕੇ ਆਵਾਂਗੇ ਫਿਰ। ਤੇ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ, ਕਿਉਂਕਿ ਮਿਹਨਤ ਬੰਦਾ ਹੈ, ਮਿਹਨਤੀ ਬੰਦਾ ਹੈ, ਕਿਰਤ ਵਾਲਾ ਬੰਦਾ ਹੈ। ਇਸ ਵੀਡੀਓ ਨੂੰ ਵੇਖ ਕੇ, ਸੁਣ ਕੇ ਜੇ ਚੰਗੀ ਲੱਗੇ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਆ ਜੇ। ਆਪਦੇ ਸੁਝਾਅ, ਆਪਦੇ ਕਮੈਂਟ ਮੈਨੂੰ ਜ਼ਰੂਰ ਦੱਸਿਆ ਜੇ। ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨੂੰ, ਕਿਸੇ ਕਿਰਤੀ ਬੰਦੇ ਨੂੰ ਜਾਂ ਕਿਸੇ ਹੋਰ ਲੇਖਕ ਨੂੰ ਅਗਲੀ ਵਾਰ ਤੁਹਾਡੇ ਨਾਲ ਜ਼ਰੂਰ ਮਿਲਾਵਾਂਗੇ। ਓਨਾ ਚਿਰ ਲਈ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ।
ਸਤਿ ਸ਼੍ਰੀ ਅਕਾਲ ਜੀ।